ਲੜਕੀ ਨੇ ਪੁੱਛਿਆ, ਕੰਮ ਸ਼ੁਰੂ ਕਰੀਏ? ਜਵਾਬ ਮਿਲਿਆ, ਯੈਸ ਡਾਰਲਿੰਗ। ਤੇ ਫਿਰ ਸੌ ਏਕੜ ਜ਼ਮੀਨ ਦੇ ਲਈ ਇੱਕ MLA ਦੇ ਅੱਠ ਪਰਿਵਾਰਕ ਮੈਂਬਰਾਂ ਨੂੰ ਮੌਤ ਦੀ ਨੀਂਦ ਸੁਲਾ ਦਿੱਤਾ ਜਾਂਦਾ। ਇਰਾਦਾ ਸਿਰਫ MLA ਨੂੰ ਖਤਮ ਕਰਨ ਦਾ ਸੀ, ਪਰ ਸੋਚਿਆ ਇੱਕ ਨੂੰ ਮਾਰਾਂ ਜਾਂ ਅੱਠ ਨੂੰ, ਸਜ਼ਾ ਤਾਂ ਹੋਣੀ ਹੀ ਆ। ਤੀਹ ਅਗਸਤ ਸਾਲ ਦੋ ਹਜ਼ਾਰ ਇੱਕ ਰਾਤ ਦੇ ਬਾਰਾਂ ਵਜੇ ਐਕਸ MLA ਆਪਦੀ ਕੋਠੀ 'ਚ ਦੂਸਰੀ ਮੰਜ਼ਿਲ ਤੇ ਸੌਂ ਰਿਹਾ ਸੀ ਕਿ ਇੱਕ ਲੜਕੀ ਦੇ ਦੁਆਰਾ ਕੋਠੀ ਦੀ ਬਾਰੀ ਖੋਲ੍ਹ ਕੇ ਇੱਕ ਲੜਕੇ ਨੂੰ ਅੰਦਰ ਬੁਲਾਇਆ ਜਾਂਦਾ। ਫਿਰ ਦੋਨੋਂ ਸਟੋਰ ਰੂਮ ਦੇ ਵਿੱਚ ਲੋਹੇ ਦੀ ਰਾੜ ਲੈ ਕੇ ਆਉਂਦੇ ਨੇ। ਫਿਰ ਕੁੜੀ ਦੇ ਦੁਆਰਾ ਇਸ਼ਾਰਾ ਕੀਤਾ ਜਾਂਦਾ ਤੇ ਲੜਕੇ ਦੇ ਦੁਆਰਾ ਐਕਸ MLA ਤੇ ਰਾੜ ਨਾਲ ਵਾਰ ਕਰ ਦਿੱਤਾ ਜਾਂਦਾ। ਉਹ ਨੀਂਦ ਦੇ ਵਿੱਚ ਹੀ ਚੱਲ ਬਸਿਆ। ਫਿਰ ਇਹ ਦੋਨੋਂ ਕੋਠੀ ਦੇ ਤੀਜੇ ਫਲੋਰ ਤੇ ਜਾਂਦੇ ਨੇ, ਜਿੱਥੇ ਐਕਸ MLA ਦੀ ਪਤਨੀ ਸਵਾ ਮਹੀਨੇ ਦੀ ਬੱਚੀ ਦੇ ਨਾਲ ਸੌਂ ਰਹੀ ਸੀ ਤੇ ਫਿਰ ਉਸੇ ਰਾੜ ਦੇ ਨਾਲ ਉਹਨਾਂ ਨੂੰ ਵੀ ਮਾਰ ਦਿੱਤਾ ਜਾਂਦਾ। ਫਿਰ ਦੋਨੋਂ ਗਰਾਊਂਡ ਫਲੋਰ ਤੇ ਆ ਕੇ V C R ਦੇ ਉੱਪਰ ਕੈਸਟ ਲਗਾ ਕੇ ਇੱਕ ਥ੍ਰਿਲਰ ਫਿਲਮ ਦੇਖਦੇ ਨੇ। ਫਿਰ ਦੋਨੋਂ ਪਹਿਲੇ ਫਲੋਰ ਤੇ ਐਕਸ MLA ਦੇ ਬੇਟੇ ਦੇ ਕਮਰੇ ਦੇ ਵਿੱਚ ਜਾਂਦੇ ਨੇ। ਹੁਣ ਦੋਨਾਂ ਕੋਲ ਇੱਕ ਪਿਸਟਲ ਵੀ ਮੌਜੂਦ ਸੀ। ਇੱਥੇ MLA ਦਾ ਮੁੰਡਾ ਸੁਨੀਲ, ਉਮਰ ਸਤਾਈ ਸਾਲ, ਉਸ ਦੀ ਪੱਚੀ ਸਾਲਾ ਪਤਨੀ ਤੇ ਚੌਦਾਂ ਸਾਲਾ ਭੈਣ ਮੌਜੂਦ ਸੀ। ਦੋਨੋਂ ਜਾਗ ਰਹੇ ਸੀ। ਫਿਰ ਲੜਕੀ ਉਹਨਾਂ ਦੇ ਕਮਰੇ 'ਚ ਜਾਂਦੀ ਹੈ ਤੇ ਉਸ ਚੌਦਾਂ ਸਾਲਾ ਲੜਕੀ ਨੂੰ ਕੁਝ ਕਹਿੰਦੀ ਹੈ ਤੇ ਨਾਲ ਦੇ ਕਮਰੇ 'ਚ ਲੈ ਕੇ ਜਾਂਦੀ ਹੈ ਤੇ ਉੱਥੇ ਉਸ ਨੂੰ ਵੀ ਠਿਕਾਣੇ ਲਗਾ ਦਿੱਤਾ ਜਾਂਦਾ। ਤੇ ਫਿਰ ਇਹ ਦੋਨੋਂ ਸੁਨੀਲ ਦੇ ਕਮਰੇ ਦੇ ਵਿੱਚ ਵਾਪਸ ਆਉਂਦੇ ਨੇ ਤੇ ਸੁਨੀਲ ਨੂੰ ਕਹਿੰਦੇ ਨੇ ਕਿ ਅਸੀਂ ਤੇਰੇ ਮਾਂ-ਬਾਪ ਨੂੰ ਮਾਰ ਦਿੱਤਾ ਹੈ। ਫਿਰ ਉਸ ਦੀ ਕਣਪੱਟੀ ਦੇ ਉੱਤੇ ਪਿਸਟਲ ਲਾਉਂਦੇ ਨੇ ਤੇ ਕਹਿੰਦੇ ਨੇ ਕਿ ਆਪਦੀ ਪਤਨੀ ਨੂੰ ਸੋਫੇ ਨਾਲ ਬੰਨ੍ਹ। ਇਸ ਤੋਂ ਬਾਅਦ ਸੁਨੀਲ ਦੇ ਦੁਆਰਾ ਆਪਣੀ ਪਤਨੀ ਨੂੰ ਸੋਫੇ ਦੇ ਨਾਲ ਬੰਨ੍ਹ ਦਿੱਤਾ ਜਾਂਦਾ। ਉਸੇ ਰੌਡ ਦੀ ਮਦਦ ਦੇ ਨਾਲ ਉਹਨਾਂ ਦੋਨਾਂ ਨੂੰ ਵੀ ਉਹਨਾਂ ਦੁਆਰਾ ਠਿਕਾਣੇ ਲਾ ਦਿੱਤਾ ਜਾਂਦਾ। ਕੋਲ ਦੇ ਹੀ ਇੱਕ ਕਮਰੇ ਦੇ ਵਿੱਚ ਚਾਰ ਤੇ ਢਾਈ ਸਾਲਾਂ ਦੇ ਦੋ ਬੱਚੇ ਸੌਂ ਰਹੇ ਸੀ। ਇਹ ਉਸ ਕਮਰੇ 'ਚ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਵੀ ਠਿਕਾਣੇ ਲਾ ਆਉਂਦੇ ਨੇ, ਖਤਮ ਕਰਕੇ ਵਾਪਸ ਆ ਜਾਂਦੇ ਨੇ। ਫਿਰ ਇਹਨਾਂ ਦੇ ਦੁਆਰਾ ਖੂਨ ਨਾਲ ਲਿਬੜੇ ਹੋਏ ਕੱਪੜੇ ਇੱਕ ਬੈਗ ਦੇ ਵਿੱਚ ਪਾਏ ਜਾਂਦੇ ਨੇ। ਲੜਕਾ ਉੱਥੋਂ ਉਸ ਬੈਗ ਨੂੰ ਲੈ ਕੇ ਨਿਕਲਦਾ। ਲੜਕੀ ਖੁਦ ਚੌਕੀਦਾਰ ਤੋਂ ਗੇਟ ਖੁਲਵਾ ਕੇ ਉਸ ਲੜਕੇ ਨੂੰ ਡ੍ਰੌਪ ਕਰਕੇ ਆਉਂਦੀ ਆ ਬਾਹਰ ਤੱਕ। ਫਿਰ ਕਰੀਬ ਛੇ ਵਜੇ ਦੋਨੋਂ ਜਵਾਕਾਂ ਨੂੰ ਲੈਣ ਦੇ ਲਈ ਸਕੂਲ ਵੈਨ ਆਉਂਦੀ ਹੈ, ਪਰ ਹਾਰਨ ਵਜਾਉਣ ਤੇ ਵੀ ਕਿਸੇ ਦੁਆਰਾ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ। ਗੇਟ ਤੇ ਮੌਜੂਦ ਚੌਕੀਦਾਰ ਦੇ ਵੱਲੋਂ ਵੈਨ ਵਾਲੇ ਨੂੰ ਇਸ਼ਾਰਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਵੈਨ ਵਾਲਾ ਉੱਥੋਂ ਚਲਾ ਜਾਂਦਾ ਤੇ ਚੌਕੀਦਾਰ ਖੁਦ ਕੋਠੀ ਦੇ ਵਿੱਚ ਜਾਂਦਾ। ਦੂਜੇ ਫਲੋਰ ਤੇ ਚੌਕੀਦਾਰ ਦੀ ਨਜ਼ਰ ਇੱਕ ਕੁੜੀ ਤੇ ਪੈਂਦੀ ਹੈ। ਉਸਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ। ਫਲੋਰ ਲਾਲ ਹੋ ਚੁੱਕਿਆ ਸੀ। ਉਹ ਅੱਗੇ ਗਿਆ ਤਾਂ ਇੱਕ ਤੋਂ ਬਾਅਦ ਇੱਕ ਅੱਠ ਲੋਕ ਲਾਈਫਲੈਸ ਪਏ ਹੋਏ ਸੀ। ਇਸ ਤੋਂ ਬਾਅਦ ਉਹ ਹਾਬੜ ਧਾਬੜੀ ਥੱਲੇ ਭੱਜਦਾ ਤੇ ਕੋਠੀ ਤੋਂ ਥੋੜੀ ਦੂਰ ਦੇ ਉੱਤੇ ਮੌਜੂਦ ਐਕਸ MLA ਦੇ ਭਰਾ ਰਾਮ ਸਿੰਘ ਨੂੰ ਥਰਥਰਾਉਂਦੀ ਆਵਾਜ਼ ਦੇ ਵਿੱਚ ਸਭ ਦੱਸ ਦਿੰਦਾ। ਇੰਨੇ 'ਚ ਪੂਰੇ ਪਿੰਡ 'ਚ ਇਹ ਗੱਲ ਫੈਲ ਚੁੱਕੀ ਸੀ। ਫਿਰ ਉਹ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਇੱਕੀ ਸਾਲਾ ਸੋਨੀਆ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ। ਇਹ ਲੜਕੀ ਐਕਸ MLA ਦੀ ਬੇਟੀ ਸੋਨੀਆ ਸੀ। ਇਹ ਪੂਰਾ ਕਾਂਡ ਐਕਸ MLA ਰੇਲੂ ਰਾਮ ਪੂਨੀਆ ਦੇ ਘਰ ਵਿੱਚ ਹੋਇਆ ਸੀ। ਫਿਰ ਪੁਲਿਸ ਆਉਂਦੀ ਹੈ। ਪੁਲਿਸ ਨੂੰ ਛਾਣਬੀਨ ਦੌਰਾਨ ਡਾਈਨਿੰਗ ਏਰੀਆ 'ਚ ਪੇਸਟਰੀ ਤੇ ਕੇਕ, ਇੱਕ ਖੂਨ ਲੱਗੀ ਪੰਜਾਹ ਕਿਲੋ ਦੀ ਰਾੜ ਮਿਲਦੀ ਆ ਤੇ ਕਿਤਾਬਾਂ ਦੇ ਵਿੱਚੋਂ ਇੱਕ ਚਿੱਠੀ ਵੀ ਮਿਲਦੀ ਆ, ਜਿਸ ਦੇ ਉੱਤੇ ਲਿਖਿਆ ਹੋਇਆ ਸੀ, ਮਾਈ ਡੀਅਰ ਸੰਜੀਵ, ਮੈਨੂੰ ਮਾਫ ਕਰੀਂ, ਮੈਂ ਸਾਰਿਆਂ ਨੂੰ ਖਤਮ ਕਰਨ ਤੋਂ ਬਾਅਦ ਖੁਦ ਨੂੰ ਵੀ ਖਤਮ ਕਰਨ ਜਾ ਰਹੀ ਹਾਂ।
ਇਹ ਸਾਰੇ ਮੇਰੇ ਨਾਲ ਦੁਸ਼ਮਣਾਂ ਵਾਂਗ ਵਿਵਹਾਰ ਕਰਦੇ ਨੇ। ਮੈਂ ਆਪਦਾ ਬੱਚਾ ਛੱਡ ਕੇ ਜਾ ਰਹੀ ਹਾਂ, ਉਸ ਦਾ ਖਿਆਲ ਰੱਖੀ। ਮੈਂ ਮੇਰੇ ਪਰਿਵਾਰ ਨਾਲ ਕੀ ਕੀਤਾ ਮੇਰੇ ਬੇਟੇ ਗੋਲੂ ਨੂੰ ਨਾ ਦੱਸੀ। ਕੋਠੀ ਦੇ ਬਾਹਰ ਭੀੜ ਵੱਧ ਰਹੀ ਸੀ ਤੇ ਇਸੇ ਲਈ ਪੁਲਿਸ ਦੇ ਦੁਆਰਾ ਕੋਠੀ ਦੇ ਬਰਾਂਦੇ ਦੇ ਵਿੱਚ ਹੀ ਇਹਨਾਂ ਅੱਠਾਂ ਦਾ ਪੋਸਟਮਾਰਟਮ ਕਰਵਾਇਆ ਜਾਂਦਾ। ਦੋ ਵਜੇ ਤੋਂ ਸ਼ਾਮ ਸੱਤ ਵਜੇ ਤੱਕ ਤਿੰਨ ਡਾਕਟਰਾਂ ਦੇ ਦੁਆਰਾ ਮਿਲ ਕੇ ਪੋਸਟਮਾਰਟਮ ਕੀਤਾ ਜਾਂਦਾ ਤੇ ਠੀਕ ਕੋਠੀ ਦੇ ਨਾਲ ਵਾਲੇ ਖੇਤ ਦੇ ਵਿੱਚ ਹੀ ਸਾਰਿਆਂ ਦਾ ਸੰਸਕਾਰ ਵੀ ਕਰ ਦਿੱਤਾ ਜਾਂਦਾ। ਸ਼ਾਮ ਤੱਕ ਸੋਨੀਆ ਨੂੰ ਵੀ ਹੋਸ਼ ਆ ਚੁੱਕੀ ਸੀ। ਦੂਜੇ ਪਾਸੇ ਫੋਰੈਂਸਿਕ ਟੀਮ ਨੇ ਚਿੱਠੀ ਦੀ ਹੈਂਡਰਾਈਟਿੰਗ ਮੈਚ ਕੀਤੀ ਤੇ ਇਹ ਸੋਨੀਆ ਦੀ ਹੀ ਸੀ। ਪੁਲਿਸ ਨੇ ਜਦੋਂ ਪੁੱਛਗਿੱਛ ਕੀਤੀ ਤਾਂ ਪਹਿਲਾਂ ਸੋਨੀਆ ਮਨਾ ਕਰਦੀ ਆ, ਪਰ ਪੁਲਿਸ ਦੀ ਸਖਤੀ ਤੇ ਸਬੂਤਾਂ ਨੂੰ ਦੇਖਣ ਤੋਂ ਬਾਅਦ ਉਹ ਮੰਨ ਜਾਂਦੀ ਆ ਕਿ ਹਾਂ, ਇਹ ਮੈਂ ਹੀ ਕੀਤਾ। ਪਰ ਇਸ ਦੇ ਨਾਲ ਉਹ ਇਹ ਵੀ ਕਹਿੰਦੀ ਆ ਕਿ ਮੈਂ ਖੁਦ ਨੂੰ ਵੀ ਖਤਮ ਕਰਨਾ ਚਾਹੁੰਦੀ ਸੀ, ਪਰ ਕਾਸ਼ ਮੈਂ ਮਰ ਜਾਂਦੀ, ਮੈਂ ਬਚ ਗਈ। ਫਿਰ ਪੁਲਿਸ ਦੇ ਦੁਆਰਾ ਸੋਨੀਆ ਨੂੰ ਪੁੱਛਿਆ ਜਾਂਦਾ ਕਿ ਤੂੰ ਇਹ ਕਿਸ ਨਾਲ ਮਿਲ ਕੇ ਕੀਤਾ, ਤਾਂ ਉਸ ਦੇ ਦੁਆਰਾ ਕਿਹਾ ਜਾਂਦਾ ਮੈਂ ਇਕੱਲੇ ਹੀ ਇਹ ਸਭ ਕੀਤਾ, ਬਿਲਕੁਲ ਇਕੱਲੇ। ਪਰ ਪੁਲਿਸ ਨੂੰ ਉਸ ਦੀ ਇਹਨਾਂ ਗੱਲਾਂ ਦੇ ਉੱਤੇ ਯਕੀਨ ਨਹੀਂ ਸੀ ਆ ਰਿਹਾ, ਕਿਉਂਕਿ ਪੋਸਟਮਾਰਟਮ ਕਰਨ ਵਾਲੀ ਟੀਮ ਦੇ ਦੁਆਰਾ ਇਸ ਤੋਂ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਕਿ ਪੰਜਾਹ ਕਿਲੋ ਦੀ ਰਾਡ ਨਾਲ ਇੱਕ ਲੜਕੀ ਦੇ ਦੁਆਰਾ ਇਹ ਸਭ ਕਰ ਪਾਉਣਾ ਲਗਭਗ ਨਾਮੁਮਕਿਨ ਹੀ ਆ। ਇਸ ਤੋਂ ਬਾਅਦ ਗੱਲ ਕੋਰਟ ਤੱਕ ਜਾਂਦੀ ਹੈ ਤੇ ਕੋਰਟ ਤੋਂ ਪੁਲਿਸ ਨੂੰ ਸੱਤ ਦਿਨ ਦੀ ਪੁਲਿਸ ਰਿਮਾਂਡ ਮਿਲ ਜਾਂਦੀ ਹੈ ਸੋਨੀਆ ਦੀ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਸੋਨੀਆ ਨੇ ਦੱਸਿਆ ਕਿ ਮਾਂ-ਬਾਪ ਦੋਨਾਂ 'ਚ ਅਕਸਰ ਹੀ ਲੜਾਈ ਹੁੰਦੀ ਸੀ ਤੇ ਇਸ ਲੜਾਈ ਦੀ ਜੜ ਸੀ ਜ਼ਮੀਨ ਜਾਇਦਾਦ। ਮੇਰੇ ਪਿਤਾ ਅਕਸਰ ਨਸ਼ੇ 'ਚ ਕਹਿੰਦੇ ਸੀ ਕਿ ਉਸਦੇ ਭਰਾ ਰਾਮ ਸਿੰਘ ਦੀ ਪਤਨੀ ਨਾਲ ਉਸਦੇ ਅਵੈਧ ਸੰਬੰਧ ਨੇ ਤੇ ਚਚੇਰੀ ਭੈਣ ਵੀ ਮੇਰੇ ਪਿਤਾ ਦੀ ਹੀ ਬੇਟੀ ਆ, ਤੇ ਦੂਜੇ ਪਾਸੇ ਮਾਂ ਦੇ ਵੀ ਰਾਮ ਸਿੰਘ ਦਈਆ ਨਾਂ ਦੇ ਇੱਕ ਆਦਮੀ ਦੇ ਨਾਲ ਨਾਜਾਇਜ਼ ਸੰਬੰਧ ਮੌਜੂਦ ਸੀ ਤੇ ਦਈਆ ਦੀ ਵਜ੍ਹਾ ਕਰਕੇ ਮਾਂ ਨੇ ਇੱਕ ਵਾਰ ਮੇਰੇ ਉੱਤੇ ਗੋਲੀ ਵੀ ਚਲਾਈ ਸੀ, ਪਰ ਮੈਂ ਬਚ ਗਈ। ਫਿਰ ਪੁਲਿਸ ਦੇ ਦੁਆਰਾ ਸੰਜੀਵ ਦੇ ਬਾਰੇ ਵਿੱਚ ਪੁੱਛਿਆ ਜਾਂਦਾ ਕਿ ਇਹ ਕੌਣ ਆ, ਤਾਂ ਉਹਦੇ ਦੁਆਰਾ ਦੱਸਿਆ ਜਾਂਦਾ ਕਿ ਸਹਾਰਨਪੁਰ ਵਿੱਚ ਰਹਿਣ ਵਾਲਾ ਸੰਜੀਵ ਮੇਰਾ ਮਾਰਸ਼ਲ ਆਰਟ ਦਾ ਕੋਚ ਸੀ ਤੇ ਕੋਚਿੰਗ ਦੇ ਦੌਰਾਨ ਹੀ ਸਾਡੇ ਵਿੱਚ ਪਿਆਰ ਹੋ ਗਿਆ ਤੇ ਫਿਰ ਘਰ ਵਾਲਿਆਂ ਨੇ ਪਹਿਲਾਂ ਤਾਂ ਵਿਰੋਧ ਕੀਤਾ, ਪਰ ਫਿਰ ਉਨੱਤੀ ਸਤੰਬਰ ਉੱਨੀ ਸੌ ਅਠਾਨਵੇਂ ਨੂੰ ਸਾਡਾ ਦੋਨਾਂ ਦਾ ਵਿਆਹ ਹੋ ਗਿਆ ਤੇ ਉਸ ਤੋਂ ਬਾਅਦ ਮੇਰੇ ਪਿਤਾ ਦੇ ਦੁਆਰਾ ਇੱਕ ਕੋਠੀ ਵੀ ਮੇਰੇ ਨਾਮ ਕਰ ਦਿੱਤੀ ਗਈ ਸੀ, ਪਰ ਮੇਰੇ ਖਰਚੇ ਬਹੁਤ ਜ਼ਿਆਦਾ ਸੀ। ਸ਼ੁਰੂਆਤ 'ਚ ਤਾਂ ਪਾਪਾ ਮੈਨੂੰ ਪੈਸੇ ਵੀ ਦੇ ਦਿਆ ਕਰਦੇ ਸੀ, ਪਰ ਬਾਅਦ ਦੇ ਵਿੱਚ ਉਹਨਾਂ ਦੇ ਦੁਆਰਾ ਬਿਲਕੁਲ ਵੀ ਪੈਸੇ ਦੇਣੇ ਬੰਦ ਕਰ ਦਿੱਤੇ ਗਏ। ਦੂਸਰੇ ਪਾਸੇ ਮੇਰੇ ਮਾਪੇ ਸੰਜੀਵ ਦੇ ਨਾਲੋਂ ਮੇਰਾ ਰਿਸ਼ਤਾ ਤੋੜਨਾ ਚਾਹੁੰਦੇ ਸੀ। ਉਹ ਅਕਸਰ ਹੀ ਸੰਜੀਵ ਨੂੰ ਫੋਨ ਕਰਕੇ ਭੜਕਾਉਂਦੇ ਕਿ ਸੋਨੀਆ ਦਾ ਕਿਸੇ ਹੋਰ ਦੇ ਨਾਲ ਅਫੇਅਰ ਆ, ਉਸ ਨੂੰ ਕੰਟਰੋਲ 'ਚ ਰੱਖੋ, ਨਹੀਂ ਰੱਖ ਸਕਦੇ ਤਾਂ ਕੱਟ ਕੇ ਨਹਿਰ 'ਚ ਸੁੱਟ ਦਿਓ, ਅਸੀਂ ਕੁਝ ਨਹੀਂ ਕਹਾਂਗੇ। ਮੇਰੇ ਪਾਪਾ ਦੇ ਦੁਆਰਾ ਸਾਰੀ ਪ੍ਰਾਪਰਟੀ ਮੇਰੇ ਸਤੌਲੇ ਭਰਾ ਸੁਨੀਲ ਨੂੰ ਦੇਣਾ ਚਾਹੁੰਦੇ ਸੀ, ਪਰ ਮੈਂ ਇਹ ਨਹੀਂ ਸੀ ਚਾਹੁੰਦੀ ਤੇ ਇਸੇ ਲਈ ਮੈਂ ਇਹਨਾਂ ਸਭ ਨੂੰ ਠਿਕਾਣੇ ਲਾਤਾ। ਤੇ ਇਸ ਤੋਂ ਅੱਗੇ ਉਸ ਦੇ ਦੁਆਰਾ ਦੱਸਿਆ ਜਾਂਦਾ ਕਿ ਦਰਅਸਲ ਤੇਈ ਅਗਸਤ ਨੂੰ ਮੇਰਾ ਬਰਥਡੇ ਸੀ। ਦੁਪਹਿਰ ਨੂੰ ਮੈਂ ਤੇ ਸੰਜੀਵ ਹਿਸਾਰ ਆਏ ਤੇ ਰਸਤੇ 'ਚ ਮੌਜੂਦ ਬੋਰਡਿੰਗ ਸਕੂਲ ਦੇ ਵਿੱਚੋਂ ਮੈਂ ਆਪਦੀ ਭੈਣ ਨੂੰ ਵੀ ਚੜ੍ਹਾ ਲਿਆ, ਪਰ ਉਸਨੇ ਸੰਜੀਵ ਦੇ ਸਾਹਮਣੇ ਹੀ ਕਹਿਤਾ ਕਿ ਤੇਰਾ ਰਾਜੀਵ ਨਾਂ ਦੇ ਇੱਕ ਲੜਕੇ ਦੇ ਨਾਲ ਅਫੇਅਰ ਆ। ਇਸੇ ਗੱਲ ਤੋਂ ਸੰਜੀਵ ਅੱਗ ਬਬੂਲਾ ਹੋ ਗਿਆ ਤੇ ਉਹ ਗੱਡੀ ਦੇ ਵਿੱਚੋਂ ਉਤਰ ਕੇ ਚਲਾ ਗਿਆ। ਫਿਰ ਉਸ ਤੋਂ ਬਾਅਦ ਮੈਂ ਤੇ ਮੇਰੀ ਭੈਣ ਪੰਮਾ ਸੀ ਦੋਨੋਂ ਹੀ ਘਰ ਦੇ ਵਿੱਚ ਆਏ, ਪਰ ਘਰ ਦੇ ਵਿੱਚ ਆਉਣ ਤੋਂ ਬਾਅਦ ਮੇਰੇ ਮਾਂ ਤੇ ਪਿਤਾ ਮੈਨੂੰ ਫਿਰ ਤੋਂ ਲੜਨਾ ਸ਼ੁਰੂ ਕਰ ਦਿੰਦੇ ਨੇ, ਇਹ ਕਹਿ ਕੇ ਕਿ ਤੂੰ ਪੰਮਾ ਨੂੰ ਉਸਦੇ ਬੋਰਡਿੰਗ ਸਕੂਲ ਦੇ ਵਿੱਚੋਂ ਕਿਉਂ ਲੈ ਕੇ ਆਈ, ਤੈਨੂੰ ਇਹ ਹੱਕ ਕਿਸ ਨੇ ਦਿੱਤਾ? ਪਰ ਮੈਂ ਸਭ ਕੁਝ ਸੁਣਦੀ ਰਹੀ। ਉਸ ਤੋਂ ਬਾਅਦ ਬਰਥਡੇ ਸੈਲੀਬ੍ਰੇਟ ਕੀਤਾ ਗਿਆ। ਰਾਤ ਨੂੰ ਬਾਰਾਂ ਵਜੇ ਮੰਮੀ ਪਾਪਾ ਦੁਬਾਰਾ ਤੋਂ ਲੜਨਾ ਸ਼ੁਰੂ ਕਰ ਦਿੰਦੇ ਨੇ ਤੇ ਵਿੱਚ ਵਿੱਚ ਉਹ ਮੈਨੂੰ ਵੀ ਗਾਲਾਂ ਦੇ ਰਹੀ ਸੀ, ਤੇ ਉਸੇ ਵੇਲੇ ਮੈਂ ਸੋਚ ਲਿਆ ਕਿ ਅੱਜ ਜਾਂ ਤਾਂ ਇਹ ਨਹੀਂ ਤੇ ਜਾਂ ਮੈਂ ਨਹੀਂ, ਤੇ ਫਿਰ ਮੈਂ ਇਹ ਸਭ ਕਰਤਾ। ਪਰ ਪੁਲਿਸ ਨੂੰ ਕਨਫਰਮ ਸੀ ਕਿ ਇਸ 'ਚ ਕੋਈ ਨਾ ਕੋਈ ਹੋਰ ਸ਼ਾਮਿਲ ਆ। ਇਸੇ ਲਈ ਪੁਲਿਸ ਨੇ ਇੱਕ ਮਹੀਨੇ ਬਾਅਦ ਉੱਨੀ ਸਤੰਬਰ ਦੋ ਹਜ਼ਾਰ ਸੱਤ ਨੂੰ ਪਾਣੀਪਤ ਤੋਂ ਸੰਜੀਵ ਨੂੰ ਗ੍ਰਿਫਤਾਰ ਕਰ ਲਿਆ। ਫਿਰ ਉਸ ਦਾ ਲਾਈ ਡਿਟੈਕਟਰ ਟੈਸਟ ਹੋਇਆ, ਜਿਸ ਦੇ ਵਿੱਚ ਉਸਨੇ ਸਭ ਕੁਝ ਸੱਚ ਦੱਸਤਾ ਕਿ ਹਾਂ, ਮੈਂ ਸੋਨੀਆ ਨਾਲ ਮਿਲ ਕੇ ਇਹ ਸਭ ਕੁਝ ਕੀਤਾ, ਕਿਉਂਕਿ ਉਸ ਦਾ ਪਿਤਾ ਸਾਰੀ ਪ੍ਰਾਪਰਟੀ ਸੁਨੀਲ ਦੇ ਨਾਮ ਕਰਨਾ ਚਾਹੁੰਦਾ ਸੀ। ਉਸਨੇ ਇਹ ਵੀ ਦੱਸਿਆ ਕਿ ਮੇਰਾ ਚੌਕੀਦਾਰ ਨੂੰ ਪਤਾ ਨਾ ਲੱਗੇ ਤੇ ਇਸੇ ਲਈ ਮੈਂ ਘਰ ਦੇ ਵਿੱਚ ਦਾਖਲ ਹੋਣ ਸਮੇਂ ਤੇ ਉੱਥੋਂ ਬਾਹਰ ਹੋ ਜਾਣ ਸਮੇਂ ਗੱਡੀ ਦੇ ਪਿੱਛੇ ਲਈ ਸੀਟ ਦੇ ਪਿੱਛੇ ਲੁੱਕ ਕੇ ਬੈਠਾ ਹੋਇਆ ਸੀ, ਤੇ ਸਾਡੇ ਦੁਆਰਾ ਇਹ ਸਭ ਕੁਝ ਸਿਰਫ ਤੇ ਸਿਰਫ ਪ੍ਰਾਪਰਟੀ ਦੇ ਲਈ ਹੀ ਕੀਤਾ ਗਿਆ। ਉਸਦੇ ਦੁਆਰਾ ਇਹ ਵੀ ਲਾਈ ਡਿਟੈਕਟਰ ਦੇ ਸਮੇਂ ਦੱਸ ਦਿੱਤਾ ਜਾਂਦਾ। ਹਿਸਾਰ ਕੋਰਟ ਦੇ ਵਿੱਚ ਇਹ ਕੇਸ ਪੂਰੇ ਚਾਰ ਸਾਲ ਤੱਕ ਚੱਲਿਆ ਸੀ। ਫਿਰ ਇਕੱਤੀ ਮਈ ਦੋ ਹਜ਼ਾਰ ਚਾਰ ਨੂੰ ਹਿਸਾਰ ਕੋਰਟ ਨੇ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਤੀ, ਪਰ ਬਾਅਦ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਦੋਨਾਂ ਦੀ ਸਜ਼ਾ ਉਮਰ ਕੈਦ 'ਚ ਬਦਲਤੀ, ਉਹਨਾਂ ਦੇ ਦੋ ਸਾਲ ਦੇ ਬੇਟੇ ਨੂੰ ਦੇਖਦੇ ਹੋਏ ਕਿ ਉਸ ਦੀ ਜ਼ਿੰਦਗੀ ਨਾ ਬਰਬਾਦ ਹੋ ਜੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ।